ਪਿਆਰਿਓ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਕਿਰਪਾਲੂ ਦਿਆਲੂ ਸਤਿਗੁਰੂ, ਜਿਹੜੀ ਵੀ ਜੀਵ ਆਤਮਾ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਤੋਂ ਖੁੰਝ ਗਈ, ਮਾਲਕ ਦੇ ਪ੍ਰੇਮ ਤੋਂ ਸੱਖਣੀ ਰਹਿ ਗਈ, ਉਸ ਵਾਹਿਗੁਰੂ ਦੇ ਅੰਮ੍ਰਿਤ ਰਸ ਤੋਂ ਵਾਂਝੀ ਰਹਿ ਗਈ, ਜਿਸ ਵੀ ਜੀਵਨ ਦੇ ਅੰਦਰ ਭਾਈ ਗੁਨਾਹਾਂ ਦੇ, ਅਪਰਾਧਾਂ ਦੇ ਭਾਰ ਹੀ ਇੰਨੇ ਵੱਧ ਗਏ ਕਿ ਭਾਈ ਉਹਨੂੰ ਅੰਤਰ ਆਤਮਾ ਵਾਹਿਗੁਰੂ ਦਾ ਨਾਮ ਚੰਗਾ ਹੀ ਨਹੀਂ ਲੱਗਾ। ਉਹਨੇ ਕਦੀ ਭਿੱਜ ਕੇ ਜਪਜੀ ਸਾਹਿਬ ਪੜ੍ਹਿਆ ਨਹੀਂ, ਸੋਦਰ ਕਦੀ ਕੀਤਾ ਨਹੀਂ। ਸਤਿਗੁਰੂ ਫਿਰ ਐਸੀਆਂ ਜੀਵ ਆਤਮਾ ਦੇ ਲਈ ਅੱਜ ਇੱਕ ਰਸਤਾ ਪਏ ਵਿਖਾਉਂਦੇ ਨੇ, ਮਾਰਗ ਵਿਖਾ ਰਹੇ ਨੇ। ਦਾਤਾਰ ਜੀ ਕਹਿੰਦੇ ਨੇ ਭਾਈ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਅੰਮ੍ਰਿਤਮਈ ਬੋਲ ਹਨ, ਰੂਹਾਨੀਅਤ ਭਿੱਜੇ ਬਚਨ, ਗਈ ਬਹੁੜ। ਗਈ ਤੋਂ ਜਿਹੜਾ ਭਾਵ ਸ਼ਬਦ ਹੈ, ਆਪਾਂ ਇਹਨੂੰ ਜੇਕਰ ਪ੍ਰੇਮ ਵਿੱਚ ਸਮਝੀਏ, ਭਾਵ ਜਿਹੜੀ ਅਵਸਥਾ ਚਲੀ ਗਈ ਹੈ, ਪਾਸਟ ਦੇ ਅੰਦਰ ਜੋ ਹੈ ਸੀ ਪਰ ਹੁਣ ਨਹੀਂ। ਸਤਿਗੁਰੂ ਕਹਿੰਦੇ ਨੇ ਭਾਈ, ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਿਤੇ ਪਿਆਰ ਵਿੱਚ ਆ ਕੇ ਇਸ ਆਸੀਸ ਨੂੰ, ਇਸ ਬਰਕਤ ਨੂੰ ਪ੍ਰਾਪਤ ਕਰਨ ਦਾ ਯਤਨ ਕਰੇ, ਤੈਨੂੰ ਸਮਝ ਪਏਗੀ। ਜਿਹੜੇ ਵਿਦਵਾਨ ਪੁਰਸ਼ ਚਾਰ ਤਰ੍ਹਾਂ ਦੀ ਆਤਮਿਕ ਅਵਸਥਾ ਦਾ ਜ਼ਿਕਰ ਕਰਦੇ ਨੇ ਨਾ, ਇੱਕ ਬੈਖਰੀ ਖੈ, ਇਸੇ ਤਰ੍ਹਾਂ ਮੱਧਮਾ ਖੈ, ਬੈਸੰਤੀ ਖੈ, ਅੱਗੇ ਖੈ ਪਰਾ ਬਾਣੀ, ਜੋ ਪੂਰਨ ਬ੍ਰਹਮਾ ਆਨੰਦ ਦੇ ਅੰਦਰ, ਭਾਵ ਪੂਰਨ ਬ੍ਰਹਮ ਗਿਆਨ ਦੇ ਅੰਦਰ ਜੋ ਆਤਮਾ ਉਹਨੂੰ ਮਾਣਦੀ ਹੈ। ਦਾਤਾਰ ਜੀ ਕਹਿੰਦੇ ਨੇ ਭਾਈ, ਜਦੋਂ ਮਾਂ ਦੇ ਉਦਰ ਦੇ ਅੰਦਰ ਤੇਰੇ ਕੋਲ ਸਮਾਂ ਸੀ ਨਾ, ਪਰਾ ਬਾਣੀ ਦੇ ਅੰਦਰ ਤੇਰੀ ਆਤਮਾ ਲੀਨ ਸੀ, ਵਾਹਿਗੁਰੂ ਦੇ ਨਾਮ ਨੂੰ ਹਰ ਰੋਜ਼, ਹਰ ਵੇਲੇ, ਹਰ ਸਮੇਂ ਚੱਖਦੀ ਸੀ। ਪਿਆਰਿਓ, ਅੰਮ੍ਰਿਤ ਬਾਣੀ ਦੇ ਬੋਲ ਹਨ, ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ, ਸਾ ਸਾ ਸਿਮਰੰਤ ਨਾਨਕ ਮਹਾ ਅਗਨ ਬਿਨਾਸਨੰ, ਮੁਖ ਤਲੈ ਪੈਰ ਉਪਰੇ ਵਸੰਦੋ ਕੋ ਹੱਥੜੈ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ, ਉਦਰਹਿ ਜਿਸ ਦੈ ਨਾਇ। ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨਾ ਸੇਕ। ਜਿਹਨੂੰ ਆਪ ਬਾਣੀ ਵਿੱਚ ਇਸ ਤਰ੍ਹਾਂ ਵੀ ਦਰਸ਼ਨ ਕਰਦੇ ਹੋ ਕਿ ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨਹੁ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵੇ। ਬੜੇ ਬਚਨ ਹਨ ਗੁਰਦੇਵ ਪਾਤਸ਼ਾਹ ਜੀ ਦੇ। ਸਤਿਗੁਰੂ ਕਹਿੰਦੇ ਨੇ, ਅੱਜ ਕਈ ਸਿੱਖ ਸਵਾਲ ਕਰਦੇ ਨਾ ਜੀ, ਸਿਮਰਨ ਭਾਈ ਕਿਸ ਤਰ੍ਹਾਂ ਦੀ ਬਰਕਤ ਨਾਲ ਹੋ ਸਕਦਾ ਹੈ, ਕਿਵੇਂ ਕੀਤਾ ਜਾ ਸਕਦਾ ਹੈ, ਕੋਈ ਵਿਧੀ ਹੈ? ਮੇਰੇ ਗੁਰਦੇਵ ਕਹਿੰਦੇ ਨੇ, ਸੱਜਣਾ, ਆ ਬਾਣੀ ਦੇ ਅੰਮ੍ਰਿਤ ਬੋਲਾਂ ਦੇ ਅੱਗੇ ਕਿਤੇ ਆਪਣੇ ਜੀਵਨ ਨੂੰ ਲੈ ਕੇ ਆ, ਤੈਨੂੰ ਸੁਤੇ ਸਿੱਧ ਪਤਾ ਲੱਗੇਗਾ ਮਾਂ ਦੇ ਉਦਰ ਦੇ ਅੰਦਰ ਵੀ ਤੇਰੇ ਕੋਲ ਸਿਮਰਨ ਦੀ ਬਰਕਤ ਸੀ, ਪਰਾਂ ਬਾਣੀ ਦੀ ਖੇਡ ਸੀ। ਪਰ ਸਤਿਗੁਰੂ ਕਹਿੰਦੇ ਨੇ ਇਹਦਾ ਮਤਲਬ ਉਹ ਕੁਝ ਸੀ ਗਈ ਬਹੋੜ, ਪਰ ਖੋਇਆ ਕੀ? ਖਸਮ ਵਿਸਾਰ ਦੁਨੀ ਚਿੱਤ ਲਾਇਆ। ਕਹਿਣ ਲੱਗੇ ਦੁਨੀਆ ਵਿੱਚ ਆਉਣ ਦਾ ਸਮਾਂ ਬਣਿਆ ਤੇ ਭਾਈ ਇਹਨੂੰ ਉਹ ਭੁੱਲ ਗਿਆ। ਪਿਆਰਿਓ, ਸਤਿਗੁਰੂ ਕਹਿੰਦੇ ਨੇ ਫਿਰ ਜੇਕਰ ਉਹ ਆਤਮਿਕ ਰਸ ਗਵਾਚ ਚੁੱਕਾ ਹੈ, ਇੱਕ ਅਰਥ ਤਾਂ ਆਪਾਂ ਇਹ ਸੁਣ ਚੁੱਕੇ ਹਾਂ। ਇਸੇ ਤਰ੍ਹਾਂ ਭਾਈ ਦੂਸਰੇ ਅਰਥ ਵਿਦਵਾਨ ਇਹ ਵੀ ਕਰਦੇ ਨੇ, ਜਿਨ੍ਹਾਂ ਵੀ ਸ਼ਰੀਰਾਂ ਦੇ ਪਾਸ ਭਾਈ ਆਤਮਿਕ ਸਰਮਾਇਆ ਸੀ ਕੁਝ ਸਾਲ ਪਹਿਲਾਂ, ਬੜਾ ਨਿਤਨੇਮ ਸੀ, ਬੜਾ ਖਸਮ ਨਾਲ ਪਿਆਰ ਸੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਨਾਲ ਬੜੀ ਸਾਂਝ ਸੀ, ਪਰ ਪਤਾ ਨਹੀਂ ਕੋਈ ਜੀਵਨ ਦੀ ਐਸੀ ਖੇਡ ਵਾਪਰੀ, ਹੁਣ ਉਹ ਨਿਤਨੇਮ ਦਾ ਪਹਿਰਾ ਢਿੱਲਾ ਹੋ ਗਿਆ। ਹੁਣ ਭਾਈ ਉਹ ਪਿਆਰ ਵਿੱਚ ਮਨ ਟਿਕਦਾ ਨਹੀਂ, ਹੁਣ ਭਾਈ ਅੰਦਰੋਂ ਭਿੱਜ ਕੇ ਇਹ ਆਤਮਾ ਉਹਨੂੰ ਧਿਆਉਂਦੀ ਨਹੀਂ, ਗਾਉਂਦੀ ਨਹੀਂ। ਕਹਿਣ ਲੱਗੇ ਕਿਤੇ ਨਾ ਕਿਤੇ ਭਾਈ ਉਹ ਆਤਮਿਕ ਰਸ ਗਵਾਚ ਚੁੱਕਾ ਹੈ, ਗਈ ਬਹੋੜ। ਸਤਿਗੁਰੂ ਕਹਿੰਦੇ ਨੇ ਸਿੱਖਾ, ਮੇਰੀਏ ਧੀਏ, ਮੇਰਿਆ ਪੁੱਤਰਾ, ਜੇਕਰ ਮੇਰੇ ਕੋਲ ਆਇਆ, ਲੈ ਫਿਰ ਇਸ ਭਾਵਨਾ ਨਾਲ ਤਰਲਾ ਲੈ, ਅਰਜ਼ੋਈ ਕਰ, ਖਸਮ ਦੇ ਚਰਨਾਂ ਦੇ ਅੰਦਰ ਅੰਦਰੋਂ ਭਿੱਜ ਕੇ ਇੱਕ ਅਰਦਾਸ ਕਰ, ਸਤਿਗੁਰੂ ਜਿਹੜਾ ਰਸ ਗਵਾਚ ਚੁੱਕਾ ਹੈ, ਤੁਸੀਂ ਇੰਨੇ ਕੁ ਕਿਰਪਾਲੂ ਦਿਆਲੂ ਹੋ, ਆਪ ਮਿਹਰ ਦੀ ਬਖਸ਼ਿਸ਼ ਵਰਤਾ ਦਿਓ ਤੇ ਸਤਿਗੁਰੂ ਉਹ ਕੁਝ ਫਿਰ ਹਾਸਲ ਹੋ ਸਕਦਾ ਹੈ। ਆਖੋ ਸਤਨਾਮ।